ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਮਹਿੰਦੀਪੁਰ ਵਿਖੇ ਬੀਐਸਐਫ ਦੇ ਵੱਲੋਂ ਸਿਵਿਕ ਐਕਸ਼ਨ ਪ੍ਰੋਗਰਾਮ ਦਾ ਆਯੋਜਿਤ ਕੀਤਾ ਗਿਆ, ਜਿਸ ਦਾ ਉਦੇਸ਼ ਸਰਹੱਦੀ ਖੇਤਰਾਂ ਦੇ ਵਿੱਚ ਰਹਿਣ ਵਾਲੇ ਸਕੂਲੀ ਬੱਚਿਆਂ ਤੇ ਪਿੰਡ ਵਾਸੀਆਂ ਦੇ ਵਿਦਿਅਕ ਅਤੇ ਸਮਾਜਿਕ ਵਿਕਾਸ ਨੂੰ ਸਮਰਥਨ ਦੇਣਾ ਸੀ। ਇਸ ਪ੍ਰੋਗਰਾਮ ਨੂੰ ਡਾਕਟਰ ਅਤੁਲ ਫੁਲਜ਼ਾਲੇ ਆਈਪੀਐਸ, ਇੰਸਪੈਕਟਰ ਜਨਰਲ ਪੰਜਾਬ ਫਰੰਟੀਅਰ ਅਤੇ ਸ਼੍ਰੀ ਸੰਜੀਵ ਦਈਆ, ਕਮਾਂਡੈਂਟ ਬਾਰਡਰ ਸਿਕਿਉਰਿਟੀ ਫੋਰਸ ਖੇਮਕਰਨ ਦੀ ਮੌਜੂਦਗੀ ਦੇ ਵੱਲੋਂ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਦੇ ਉਤਸ਼ਾਹ ਨੇ ਭਾਈਚਾਰੇ ਤੇ ਬੀਐਸਐਫ ਕਰਮਚਾਰੀਆਂ ਦੋਵਾਂ ਨੂੰ ਬਹੁਤ ਪ੍ਰੇਰਣਾ ਦਿੱਤੀ। ਉਹਨਾਂ ਨੇ ਦੇਸ਼ ਦੀਆਂ ਸਰਹੱਦਾਂ ਨੂੰ ਸੁਰੱਖਿਅਤ ਕਰਨ ਦੇ ਆਪਣੇ ਮੁੱਖ ਫਰਜ਼ ਦੇ ਨਾਲ-ਨਾਲ ਸਰਹੱਦੀ ਨਿਵਾਸੀਆਂ ਦੀ ਭਲਾਈ ਦੇ ਲਈ ਬੀਐਸਐਫ ਦੇ ਨਿਰੰਤਰ ਯਤਨਾਂ ਦੀ ਸ਼ਲਾਘਾ ਕੀਤੀ। ਇਸ ਪ੍ਰੋਗਰਾਮ ਦੇ ਦੌਰਾਨ ਬੀਐਸਐਫ ਕਰਮਚਾਰੀਆਂ ਨੇ ਸਕੂਲੀ ਬੱਚਿਆਂ ਅਤੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ।
ਹਾਂਜੀ ਸਰ, ਜਿਸ ਤਰ੍ਹਾਂ ਕਿ ਬੀਐਸਐਫ ਬਾਰਡਰ ਦੇ ਵਸੇ ਲੋਕਾਂ ਦੇ ਨਾਲ ਅ, ਹਰ ਅ, ਸਮੇਂ ਜਿਹੜਾ ਤਤਪਰ ਰਹਿੰਦੀ ਹੈ ਤੇ ਜਿਹੜਾ ਸਮੇਂ ਸਿਰ ਮੈਡੀਕਲ ਕੈਂਪ ਜਾਂ ਸਿਵਿਕ ਐਕਸ਼ਨ ਪ੍ਰੋਗਰਾਮ ਅ, ਕਰਵਾਏ ਜਾਂਦੇ, ਕੀ ਮੋਟੀਵੇਸ਼ਨ?
आज यह अ, जो बॉर्डर सिक्योरिटी फोर्स का जो एक सौ अड़तालीस बटालियन है, वाहिनी है, वो यहाँ अ, मेहंदीपुर अ, विलेज में हम लोग आज यहाँ सिविक एक्शन प्रोग्राम कर रहे हैं। सिविक एक्शन प्रोग्राम का मुख्य उद्देश्य ये है कि स- अ, सीमा सुरक्षा बल के जो जवान हैं, जो ट्रूप्स है, हमारे जो अफसर्स है, वो सीमावर्ती जो लोग हैं, सीमा के जहाँ जो लोग रहते हैं, उनके साथ अच्छा तालमेल बना के रहे, समर्पक अ, सम अ, समन्वय बनाए रखे और उनके मन में और दिल में जो है वो एक भावना जगाए, सुरक्षा की भावना जगाए, उस उद्देश्य से हम करते हैं। और आज इस सिविक एक्शन प्रोग्राम में हम लोग जो है वो अ, इनको जो स्कूल में जो चाहिए होती ज़रूरतमंद चीज़ें, उसको उसका डिस्ट्रीब्यूशन करेंगे। इसके अलावा गांव के जो लोग हैं, गांव के जो नौजवान हैं, उनके लिए हमने कुछ स्पोर्ट्स किट्स खरीदे हुए हैं, तो उनका डिस्ट्रीब्यूशन करेंगे, चाहे वो बास्केटबॉल हो, वॉलीबॉल हो, चाहे वो क्रिकेट की किट हो। इसके इसके अलावा जो है अ, ये अ, अभी जो भर्ती आ रही है बीएसएफ की और सीएपीएफ की और अ, जो अ, आर्मी की, उसमें ब- लड़कों को सिखाएंगे कि अ, कैसे परीक्षा होती है, क्या अ, कैसे तैयारी करें, ताकि ये ज़्यादा से ज़्यादा लोग जो है, ज़्यादा से ज़्यादा जो अ, लड़के हैं, नौजवान हैं, चाहे लड़के लड़कियां हैं, ये अ, हमारे फोर्स में अ, आए। और इसके इसके अलावा जो है हमारा एक मुद्दे उद्देश्य उद्देश्य ये भी है कि जो ड्रोन द्वारा अ, जो जो ड्रग्स आते हैं, उसको कैसे, इससे कैसे हमारा युवा कैसे बचे, हमारे जो अ, नौजवान बच्चे हैं वो कैसे बचे और अ, उसको कैसे अ, हम लोग जो है अ, ज़्यादा से ज़्यादा अ, जो अ, जो ड्रग्स आता है उसको ड्रोन्स के द्वारा उसको कैसे पकड़ के हम पुलिस को और अन्य इन्फोर्समेंट एजेंसी को दे, ताकि इनका दुष्प्रभाव जो है ड्रग्स का, ये समाज में ना दिखे। तो इसी उद्देश्य से हम यहाँ आए हैं और आज अ, हम लोग जो है इस मेहंदीपुर विलेज में सिविक एक्शन प्रोग्राम अ, करा रहे हैं। धन्यवाद, जय हिंद।
ਹਾਂਜੀ ਬੀਓ ਸਾਹਿਬ, ਜਿਸ ਤਰ੍ਹਾਂ ਕਿ ਬੀਐਸਐਫ ਸਮੇਂ-ਸਮੇਂ ਸਿਰ ਜਿਹੜਾ ਬਾਰਡਰ ਦੇ ਵਸੇ ਲੋਕਾਂ ਦੇ ਲਈ ਅ, ਜਾਂ ਅ, ਖੇਡਾਂ ਦੇ ਪ੍ਰੋਗਰਾਮ ਕਰਾਉਂਦੀ ਰਹਿੰਦੀ ਹੈ ਜਾਂ ਸਿਵਿਕ ਐਕਸ਼ਨ ਪ੍ਰੋਗਰਾਮ ਦੇ ਤਹਿਤ ਇਹ ਪ੍ਰੋਗਰਾਮ ਚੱਲਦੇ ਰਹਿੰਦੇ ਆ ਜਾਂ ਮੈਡੀਕਲ ਲਗਾਉਂਦੀ ਹੈ, ਕੀ ਕਹਿਣਾ ਚਾਹੁੰਦੇ ਬੀਐਸਐਫ?
ਦੇਖੋ, B S F first line of defence ਆਪਣੀ। ਜਿੱਥੇ ਕਿਸਾਨ ਆਪਣੇ ਆਪਣਾ ਢਿੱਡ ਭਰਦੇ, ਉੱਥੇ ਆਪਾਂ ਨੂੰ ਜਿੰਦਾ ਰੱਖਣ ਲਈ ਬੀ ਐਸ ਐਫ ਜਿਹੜੀ ਹੈ ਆਪਣੀ ਰੱਖਿਆ ਕਰਦੀ ਹੈ।
ਜੀ।
ਸਿਵਿਕ ਐਕਸ਼ਨ ਪ੍ਰੋਗਰਾਮ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਜਿਹੜੀ ਕੋਆਪਰੇਸ਼ਨ ਹੈ ਪਿੰਡਾਂ ਦੇ ਵਾਸੀਆਂ ਨਾਲ, ਬਾਰਡਰ ਦੇ ਜਿਹੜੇ ਆਪਣੀ ਬੈਲਟ ਦੇ, ਉਹਨਾਂ ਨਾਲ ਕੋਆਪਰੇਟ ਅਤੇ ਇਹਨਾਂ ਦੀ ਆਪਸ 'ਚ ਤਾਲਮੇਲ ਜਿਹੜਾ ਵਧੀਆ, ਬੜਾ ਵਧੀਆ ਬਣਿਆ ਰਹੇ। ਔਰ ਜਿਹੜੇ ਬੱਚੇ ਆ, ਜਿਹੜੇ ਬੈਡ ਐਲੀਮੈਂਟਸ ਆ, ਜਿਹੜੇ ਆਪਣੇ ਦੇਸ਼ ਦੀ ਸੁਰੱਖਿਆ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ, ਚਾਹੇ ਨਸ਼ਿਆਂ ਨਾਲ, ਚਾਹੇ ਉਹ ਹਥਿਆਰ ਸਿੱਟ ਕੇ, ਉਹਨਾਂ ਨਾਲ ਸਾਰਿਆਂ ਨਾਲ ਇਹ ਮਿਲ ਕੇ, ਮਤਲਬ ਬੀ ਐਸ ਐਫ ਨਾਲ ਮਿਲ ਕੇ ਉਹਨਾਂ ਐਲੀਮੈਂਟਸ ਨੂੰ ਫੜੀਏ ਆਪਾਂ, ਤਾਂ ਜੋ ਆਪਣੇ ਜਿਹੜੀ ਸੁਰੱਖਿਆ ਜਿਹੜੀ ਆਪਣੀ, ਚਾਹੇ ਉਹ ਪਿੰਡਾਂ ਦੀ ਸੁਰੱਖਿਆ, ਚਾਹੇ ਆਪਣੇ ਉਹ ਸ਼ਹਿਰਾਂ ਦੀ ਸੁਰੱਖਿਆ ਬਣੀ ਰਹੇ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।